ਹਲਦੀ ਰੋਗ, ਗਟੋਲੀ ਰੋਗ ਤੇ false smut, ਇਹਦਾ ਮੁੱਦਾ ਜਿਹੜਾ ਇੰਨਾ ਕੁ ਪੰਜਾਬ ਦੇ ਵਿੱਚ ਭਖਿਆ, ਭਖਣਾ ਵੀ ਚਾਹੀਦਾ ਬਈ, ਕਿਉਂਕਿ ਮੀਂਹਾਂ ਕਰਕੇ ਲਾ ਲਓ, ਦਵਾਈਆਂ ਦੀਆਂ ਨਾ ਕਾਮੀਆਂ ਕਰਕੇ ਲਾ ਲਓ, ਹਲਦੀ ਰੋਗ ਐਤਕੀ ਬਹੁਤ ਆਇਆ। ਤੇ ਆਹ ਦੋ ਸੌ ਬਾਰਾਂ ਬਈ ਮੇਰਾ ਖੁਦ ਦਾ ਖੇਤ ਆ, ਮੇਰੇ ਖੁਦ ਦੇ ਖੇਤ ਦੇ ਵਿੱਚ ਕਿਤੇ ਨਾ ਕਿਤੇ ਆਹ ਦੇਖੋ ਤੁਸੀਂ ਹਲਦੀ ਰੋਗ ਆ ਰਿਹਾ। ਆਪਾਂ ਕਹਿ ਦਿੰਦੇ ਆ ਵੀ ਦੋ ਸੌ ਬਾਰਾਂ ਨੂੰ ਆਉਂਦਾ ਨਹੀਂ, ਦੋ ਸੌ ਬਾਰਾਂ ਨੂੰ ਵੀ ਆਉਂਦਾ ਬਾਈ, ਪੀ ਆਰ ਵਾਲੀਆਂ ਨੂੰ ਤਾਂ ਆਉਂਦਾ ਹੀ ਆਉਂਦਾ। ਹਾਈਬ੍ਰਿਡ ਵਾਲਿਆਂ ਦੇ ਹਜੇ ਥੋੜ੍ਹਾ ਜਿਹਾ ਲੇਟ ਨਸਾਰੇ ਤੇ ਆ, ਤੇ ਤੁਹਾਨੂੰ ਦੇਖ ਕੇ ਦੱਸੂਗਾ ਮੈਂ ਵੀ ਆਉਂਦਾ ਕਿ ਨਹੀਂ ਹੈਗਾ। ਹੈਗਾ ਟਾਵਾਂ ਟੱਲਾ, ਪਰ ਹੈਗਾ ਜ਼ਰੂਰ ਆ। ਇਹਦੇ ਤੇ ਨਾਲੇ ਨਟੀਵੋ ਸਪਰੇਅ ਕਰੀ ਆ ਬਾਈ, ਕੋਈ ਗਲੀਲੀਓ ਵੇ ਨਹੀਂ ਕਰੀ, ਕੋਈ ਕੁਛ ਨਹੀਂ ਕਰੀ, ਹਨਾ, ਨਟੀਵੋ ਦਵਾਈ ਕਰੀ ਆ। ਇਹਦੇ ਲਈ ਸਪੈਸ਼ਲ ਨਾ ਕੋਈ ਕੁਸਾਈਡ ਵਰਤਿਆ ਨਾ ਕੁਛ ਵਰਤਿਆ, ਕਿਉਂਕਿ ਦੋ ਸੌ ਬਾਰਾਂ ਨੂੰ ਪਹਿਲਾਂ ਕਦੇ ਸਮੱਸਿਆ ਨਹੀਂ ਆਈ, ਇਹ ਅੱਜ ਤੱਕ ਨਹੀਂ ਆਈ, ਪਰ ਐਤਕੀ ਦੋ ਸੌ ਬਾਰਾਂ ਦੇ ਵਿੱਚ ਵੀ ਆ ਗਈ ਸਮੱਸਿਆ। ਤੇ ਆਪਦਾ ਬਾਈ ਖੇਤਾਂ ਦਾ ਗੌਰ ਕਰ ਲਓ, ਇਹਦੇ ਉੱਤੇ ਹੁਣ ਸਪਰੇਹਾਂ ਦਾ ਖਰਚਾ ਨਾ ਕਰਿਓ ਵੀਰ ਬਣੇ। ਜਦੋਂ ਆ ਮੁੰਜਰ ਝੁੱਕ ਗਈ, ਜਿਹੜਾ ਝਾੜ ਘਟਣਾ ਉਹ ਤਾਂ ਘਟਣਾ ਹੀ ਆ ਥੋੜ੍ਹਾ ਬਹੁਤ, ਪਰ ਸਪਰੇਹਾਂ ਦਾ ਖਰਚਾ ਕਰਕੇ ਆਪਦੀ ਜੇਬ ਢਿੱਲੀ ਨਾ ਕਰੋ ਤੇ ਦੁਕਾਨਦਾਰਾਂ ਦਾ ਫਾਇਦਾ ਨਾ ਕਰੋ। ਇਹਦਾ ਕੋਈ ਇਲਾਜ ਨਹੀਂ ਬਾਈ, ਸਾਰੇ ਪਿੱਟੀ ਜਾਂਦੇ ਆ, ਅਸੀਂ ਵੀ ਪਿੱਟੀ ਜਾਂਦੇ ਆ ਵੀ ਹਲਦੀ ਰੋਗ ਦਾ ਹੁਣ ਜਦੋਂ ਮੁੰਜਰ ਨਿਕਲ ਜੇ ਉਦੋਂ ਕੋਈ ਇਲਾਜ ਨਹੀਂ ਹੁੰਦਾ।